ਉਹ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ ਪੰਜ ਸੌ ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। ਪੰਜ ਸੌ ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਆ ਕੇ ਧਮਕਾਉਣ ਡਏ ਜੇ।
ਮੈਂ ਪਾਰਟੀ ਦੇ ਮੇਰਾ ਵੀਰ, ਮੇਰੀ ਗੱਲ ਸੁਣ।
ਤੁਸੀਂ ਅੱਜ ਕੰਪੇਨਿੰਗ ਕਰ ਰਹੇ ਤੁਸੀਂ ਕੰਪੇਨਿੰਗ ਕਰ ਰਹੇ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਪਾਰਟੀ ਦਾ ਨੁਮਾਇੰਦਾ ਵਾਂ। ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ- ਮੈਂ- ਮੈਂ ਕੰਪੇਨਿੰਗ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਂ ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਮੈਨੂੰ ਕਾਨੂੰਨ ਮੈਨੂੰ ਕਾਨੂੰਨ ਪਤਾ ਹੈ। ਮੈਨੂੰ ਨਹੀਂ ਦੱਸਣਾ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਮੈਨੂੰ ਕਾਨੂੰਨ ਪਤਾ ਹੈ। ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਵੀ ਪਤਾ।
ਸਭ ਪਤਾ ਕਾਨੂੰਨ ਆਹ ਤੇਰੀ ਵੀਡੀਓ ਨਾਲ
ਸਾਨੂੰ ਵੀ ਪਤਾ।
ਠੀਕ ਹੈ, ਠੀਕ ਹੈ।
ਪੰਜ ਸੌ ਮੀਟਰ ਦੇ ਘੇਰੇ ਬਾਹਰ।
ਇੱਥੇ ਰਹੋ, ਇੱਥੇ ਰਹੋ, ਜਾਇਓ ਨਾ।
ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਬੱਚੇ ਸਾਡੇ ਵੀ ਅਸੀਂ ਵੀ ਐਡਵੋਕੇਟ ਹੀ ਆ।
ਤੁਸੀਂ ਆਹੋ ਬੂਥ ਭੁਗਤਾ ਲਓ, ਬਾਕੀ
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭੁਗਤਾ ਲਓ।
ਮੈਂ ਸਾਰਿਆਂ ਦੇ ਟੇਬਲਾਂ
ਤੁਸੀਂ ਇਹੋ ਹੀ
ਸਾਡੇ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ
ਤੇਰਾ
ਉਹ ਚੁੱਪ ਕਰ। ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ। ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਹੋਏ।
ਆਈ ਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਤੂੰ ਆਈ ਜੀ ਰਿਟਾਇਰ ਆ ਤੇ
ਕਰੋੜਾ ਵੰਡ ਲੋ ਇੱਥੇ ਖਲੋ ਕੇ।
ਓਏ, ਉਹ ਮੇਰਾ ਵੀਰ ਥੋੜਾ ਜਿਹਾ
ਕੋਈ ਨਹੀਂ, ਕੋਈ ਨਹੀਂ।
ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਉਹ ਮੁੱਦੇ ਦੇ ਹਿਸਾਬ ਨਾਲ ਰਹੋ।
ਮੇਰਾ ਸਟੈਂਡਰਡ ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ।
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੀ? ਉੱਥੇ ਜਾ ਕੇ ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ?
ਮੇਰੇ ਇਧਰ।
ਹਾਂ।
ਤੈਨੂੰ ਮੈਂ ਕੱਢਿਆ।
ਕਿੰਨੇ ਕੱਢਿਆ ਬਾਹਰ?
ਇੱਥੇ ਤਿੰਨ, ਇੱਥੇ ਇਹ ਇਹ ਭੋਜਨ ਮੈਂ ਅੱਜ ਮੈਂ ਕਿੱਥੇ ਦਿਖਾਇਆ ਉਹਨੂੰ?
ਤੂੰ ਕੌਣ ਬਾਹਰ? ਪੋਲਿੰਗ ਏਜੰਟ ਹੈ?
ਦਿਖਾਏ ਫਾਰਮ ਕਿੱਥੇ ਆ? ਦਿਖਾ।
ਲਿਆ ਫਾਰਮ ਅੰਦਰ ਜਾ ਲਿਆ।
ਦਿਖਾ, ਦਿਖਾ, ਦਿਖਾ ਫਾਰਮ ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ
ਹੈਂ, ਇੱਥੇ ਇੱਥੇ ਰਿਓ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਹੈ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ? ਹੈਂ?
ਸੰਜੀਵ ਕੁਮਾਰ।
ਤੇ ਇਹਦਾ ਅ, ਦੋ ਭਰੇ ਇਹਨੂੰ।
ਆਹੋ, ਇਹਨਾਂ ਦੀ ਗੁੱਡੀ ਬੈਠੀ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਦਾ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਫਾਰਮ ਤੇ ਨਾਲ ਲਿਖਿਆ, ਨਾਲ ਹੋਣੇ ਤੁਸੀਂ ਦੇਖੋ।
ਇਹਨੂੰ ਕੋ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ।
ਆ ਲਾ, ਕਰ ਸਾਈਨ ਇੱਥੇ। ਕਰੇ ਕਰੇ ਆ ਕਰ ਕਰ ਕਰ। ਇੱਧਰ ਇੱਕ ਮਿੰਟ, ਇੱਧਰ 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 ਆ।
ਆਓ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ। ਇੱਕ ਮਿੰਟ ਜੈਰੀ, ਖਲੋ ਜਾ, ਖਲੋ ਜਾ ਇੱਕ ਮਿੰਟ।